ਵੱਡੇ ਸ਼ਹਿਰਾਂ ਵਿੱਚ ਵੱਡੇ ਘਰਾਂ ਦੇ ਕਾਕਿਆਂ ਵੱਲੋਂ ਕੀਤੇ ਜਾਣ ਵਾਲੇ ਨਸ਼ੇ ਆਈਸਟ੍ਰਗ ਨੂੰ ਭਾਵੇਂ ਫਿਰੋਜ਼ਪੁਰ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਐਸਐਸਪੀ ਭੁਪਿੰਦਰ ਸਿੰਘ ਦੀ ਨਿਗਰਾਨੀ ਹੇਠ ਨਸ਼ਾ ਤਸਕਰਾ ਨੂੰ ਫੜਨ ਦੇ ਲਈ ਚਲਾਈ ਹੋਈ ਮੁਹਿੰਮ ਤਹਿਤ ਪੁਲਿਸ ਨੇ ਬਾਜ਼ ਅਖਰਕਤਿਆਂ ਤੇ ਨੌਜਵਾਨਾਂ ਨੂੰ 863 ਗ੍ਰਾਮ ਆਈਸਟ੍ਰਗ ਸਮੇਤ ਕਾਬੂ ਕੀਤਾ। ਫੜੇ ਗਏ ਨੌਜਵਾਨਾਂ ਦੇ ਕੋਲੋਂ ਦੋ ਮੋਟਰਸਾਈਕਲ, ਦੋ ਮੋਬਾਈਲ ਵੀ ਬਰਾਮਦ ਕੀਤੇ ਗਏ। ਇਹ ਜਾਣਕਾਰੀ ਐਸਐਸਪੀ ਫਿਰੋਜ਼ਪੁਰ ਭੁਪਿੰਦਰ ਸਿੰਘ ਵੱਲੋਂ ਸਾਂਝੀ ਕੀਤੀ ਗਈ ਹੈ। ਇਹ ਆਈਸਟ੍ਰਗ ਕਿਸ ਤਰ੍ਹਾਂ ਬਰਾਮਦ ਕੀਤੀ ਗਈ ਆਉ ਖੁਦ ਹੀ ਸੁਣ ਲਵੋ ਐਸਐਸਪੀ ਫਿਰੋਜ਼ਪੁਰ ਦੀ ਜ਼ੁਬਾਨੀ ਅਤੇ ਚੈਨਲ ਨੂੰ ਫੋਲੋ ਕਰਕੇ ਲਾਈਕ ਤੇ ਸ਼ੇਅਰ ਕਰਤੋ। ਜੜੀ ਯੋਧ ਨਸ਼ਾ ਵਿਰੁੱਧ ਜੜੀ ਫਿਰੋਜ਼ਪੁਰ ਪੁਲਿਸ ਵੱਲੋਂ ਜਿਹੜਾ ਕਾਰਵਾਈ ਕੀਤੀ ਜਾ ਰਹੀ ਹੈ ਨਸ਼ਿਆਂ ਦੇ ਖਿਲਾਫ ਉਹਦੇ ਵਿੱਚ ਇੱਕ ਬੜੀ ਵਧੀਆ ਕਾਮਯਾਬੀ ਮਿਲੀ ਜਦੋਂ ਸਾਡੇ ਡੀਐਸਪੀ ਸਿਟੀ ਇਹਨਾਂ ਦੀ ਟੀਮ ਐਸਐਚਓ सदर ਤੇ ਸਾਰੀ ਟੀਮ ਵੱਲੋਂ ਇੱਕ ਮਕਦਮਾ ਨੰਬਰ 276 थाना सदर ਐਨਡੀਪੀਐਸ ਐਕਟ ਦੇ ਵਿੱਚ ਦਰਜ ਕਰਕੇ ਰਮਨਦੀਪ ਵਰ ਰਮਣੀ ਤੇ ਇੱਕ ਉਸ ਤੋਂ ਉਹਨੂੰ ਗ੍ਰਿਫਤਾਰ ਕੀਤਾ ਤੇ ਉਸ ਤੋਂ 863 ਗ੍ਰਾਮ ਆਈਸ ਬਰਾਮਦ ਹੋਈ ਹੈ ਤੇ ਇੱਕ ਮੋਟਰਸਾਈਕਲ ਹੈ ਦੋ ਮੋਬਾਈਲ ਫੋਨ ਹੈ ਤੇ ਇਹਦੇ ਤੋਂ ਬਰਾਮਦ ਹੋਇਆ ਜਦੋਂ ਨਾਕਾਬੰਦੀ ਕੀਤੀ ਹੋਈ ਸੀ ਨਾਕਾਬੰਦੀ ਦੌਰਾਨ ਜਦੋਂ ਇਨਫੋਰਮੇਸ਼ਨ ਵੀ ਸੀ ਇਹਨਾਂ ਕੋਲ ਵੀ ਇਹ ਬੰਦਾ ਇੱਕ ਗਲਤ ਇਹਨਾਂ ਚੀਜ਼ਾਂ ਦੇ ਵਿੱਚ ਇਨਵੋਲਡ ਹੈ ਤੇ ਇਸ ਤੋਂ ਬਾਅਦ ਜਦੋਂ ਹੋਰ ਜਿਹੜੀ ਇਹਦੀ ਪੁਸ਼ਕਿਸ਼ ਕਰ ਰਹੇ ਸੀ ਤਾਂ ਉੱਥੇ ਹੀ ਸਾਨੂੰ ਪਤਾ ਲੱਗਿਆ ਵੀ ਇਹਦੇ ਕੋਲੋਂ ਦੋ ਜਣੇ ਜਿਹੜੇ ਸੋ ਲੈ ਕੇ ਜਾਣਗੇ ਜਿਹੜੇ ਬਟਿੰਡਾ ਸਾਈਡ ਤੋਂ ਆ ਉਹ ਦੋ ਜਣੇ ਵੀ ਗ੍ਰਿਫਤਾਰ ਕਰਨ ਦੇ ਵਿੱਚ ਜਿਨ੍ਹਾਂ ਦਾ ਨਾਮ ਪਿੰਦਰ ਸਿੰਘ ਤੇ ਸ਼ਵਿੰਦਰ ਸਿੰਘ ਪੁੱਤਰ ਤੇਜ ਸਿੰਘ ਐ ਸ਼ਵਿੰਦਰ ਸਿੰਘ ਤੇ ਜਿਹੜਾ ਪਿੰਦਰ ਸਿੰਘ ਐ ਪੁੱਤਰ ਜਸਮੇਲ ਸਿੰਘ ਦੋਨੇ ਵਾਸੀਆਂ ਦਾਨ ਸਿੰਘ ਵਾਲਾ ਥਾਣਾ ਨਈਆਂ ਵਾਲਾ ਬਟਿੰਡੇ ਦੇ ਵਿੱਚ ਐ ਉੱਥੋਂ ਦੇ ਐ ਤੇ ਇਹਨਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਵੀ ਕੰਮ ਆਇਆ। ਇਹ ਮਾਲ ਕਿੱਥੋਂ ਲੈ ਕੇ ਆਏ ਸਾਰੇ? ਹਾਂ ਜੀ ਆਈਸ ਹੈ ਜੀ। ਇਹ 863 ਗ੍ਰਾਮ ਆਈਸ ਜਿਹੜੀ ਇਹਨਾਂ ਤੋਂ ਬਰਾਮ। ਕਿੱਥੋਂ ਲੈ ਕੇ ਆਏ ਸਾਰੇ? ਇਹ ਜਿਹੜੀ ਇਹਨਾਂ ਦੇ ਪੁਰਸ਼ਕਿਸ ਜਿਹੜਾ ਚੱਲ ਰਹੀ ਸੀ ਉਹਦੇ ਵਿੱਚ ਜਿਹੜਾ ਇੱਕ ਮੇਨ ਇਹਨਾਂ ਦਾ ਬੰਦਾ ਜਿਹੜਾ ਪਿਛਲਾ ਅ ਪਿੰਡ ਇਹ ਕਿਹੜਾ ਸੀਗਾ ਜਿਹੜਾ ਇਹਨਾਂ ਨੂੰ ਅਲੀ ਹੈ ਜੀ। ਹਾਂ ਪਾਕਿਸਤਾਨ ਤੋਂ ਇੱਕ ਬੰਦਾ ਜਿਹੜਾ ਇਹਨਾਂ ਦਾ ਮੇਨ ਜਿਹੜੇ ਬੰਦੇ ਨੇ ਸਪਲਾਈ ਇਹਨਾਂ ਨੂੰ ਕਰਵਾਈ ਆ ਉਹ ਅਲੀ ਨਾਂ ਦਾ ਬੰਦਾ ਸੀ ਪਾਕਿਸਤਾਨ ਤੋਂ ਉਹਦੇ ਨਾਲ ਇਹਨਾਂ ਦੇ ਤਾਲਮਿਲ ਚੱਲ ਰਿਹਾ ਸੀ ਕਿ ਫੋਨ ਤੇ ਇਹਨਾਂ ਦੀ ਸਾਰੀਆਂ ਜਿਹੜੀਆਂ ਆਪਸ ਵਿੱਚ ਚੈਟਸ ਹੈ ਆਪਸ ਵਿੱਚ ਵਾਇਸ ਨੋਟਸ ਹੈ ਆਪਸ ਵਿੱਚ ਜਿਹੜੇ ਫੋਨ ਕਰ ਰਹੇ ਸੀ ਉਹਦੇ ਵਿੱਚ ਹੀ ਉਸਨੇ ਅੱਗੇ ਕੰਟੈਕਟ ਜਿਹੜੇ ਦੋ ਜਣੇ ਬਠਿੰਡੇ ਤੋਂ ਹਣੇ ਸੀ ਉਹਨਾਂ ਨਾਲ ਕਰਾਇਆ ਤੇ ਉਹਨਾਂ ਨੇ ਆਉਂਦਿਆਂ ਨੂੰ ਹੀ ਆਪਣੇ ਬੜੇ ਵਧੀਆ ਆਪਰੇਸ਼ਨ 'ਚ ਇਹਨਾਂ ਨੇ ਸਾਡੇ ਐਸਐਚਓ ਸਦਰ ਵੱਲੋਂ ਇਹਨਾਂ ਨੂੰ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਸਰਚ ਨਹੀਂ ਲੋ ਤੋਂ ਕੰਮ ਕਰ ਰਹੇ ਸੀ ਡਰੋਨ ਤੇ ਰਾਈ ਸਰਾਈ ਹੈ ਸਰ ਹੀਰੋਇਨ ਪਾਕਿਸਤਾਨ ਤੋਂ ਇਹ ਨਹੀਂ ਜਿਹੜੇ ਹੁਣ ਹੁਣ ਤੱਕ ਜਿਹੜੀ ਪੁਸ਼ਕਿਸ਼ ਹੋਈ ਹੈ ਵੀ ਇਹ ਉਸ ਨੂੰ ਡਰੋਨ ਰਹੀ ਨਹੀਂ ਇਸ ਨੂੰ ਵੈਸੇ ਇਸ ਨੇ ਕਿਸੇ ਆਪਣੇ ਡਰੋਨ ਤੋਂ ਡਰੋਨ ਰਹੀ ਨਹੀਂ ਹੈ ਸਰ ਇਹਦੇ ਪਹਿਲੇ ਵੀ ਕੋਈ ਮਾਮਲੇ ਨੇ ਸਰ ਸਰ ਪਹਿਲਾਂ ਹੀ ਮਾਮਲੇ ਦਰ ਕੋਈ ਮਾਮਲੇ ਦਰ ਜਿਹੜੇ ਇਹ ਹੈਗਾ ਰਮਨਦੀਪ ਹੈ ਉਸ ਰਮਨੀ ਇਹ ਬਾਈਕ ਸਾਲ ਦਾ ਤੇ ਇਹ ਹਬੀਬਕੇ ਦਾ ਹੈ ਤੇ ਇਹਦੇ ਉੱਤੇ ਪਹਿਲਾ ਮੁਕੱਦਮਾ ਨੰਬਰ 225 ਆਰਮਜ਼ ਐਕਟ ਦਾ ਤੇ ਐਨਡੀਪੀਐਸ ਐਕਟ ਦਾ ਫਾਜ਼ਲਕਾ ਦੇ ਵਿੱਚ ਦਰਜ ਹੈ ਤੇ सदर थाना सदर ਫਾਜ਼ਲਕਾ ਤੇ ਦੂਸਰਾ ਮੁਕੱਦਮਾ ਇਹਦੇ ਤੇ ਏਐਨਟੀਐਫ ਵੱਲੋਂ ਸੈਕਟਰ 72 ਮੁਹਾਲੀ ਦੇ ਵਿੱਚ 100 ਗ੍ਰਾਮ ਉਸ ਤੋਂ ਉਦੋਂ ਹੈਰਨ ਬਰਾਮਦ ਹੋਈ ਸੀ ਉਦੋਂ ਸਰ ਚਿੱਟੇ ਨਾਨੋ ਤੇ ਆਈਸ ਡਰਗ ਦੇ ਵਿੱਚ ਕੀ ਫਰਕ ਸਰ ਹੈਗਾ ਵੀ ਦੋਨਾਂ ਨਸ਼ਾ ਦੇ ਵਿੱਚ ਇਹ ਜਿਹੜੀ ਇਹ ਇੱਕ ਜਿਆਦਾ ਇਪੋਰਟੈਂਟ ਨਸ਼ਾ ਹੈ ਜਿਆਦਾ ਉਸ ਤੋਂ ਜਿਵੇਂ ਇਹ ਦੀ ਜਿਹੜੀ ਕੁਆਂਟੀਟੀ 50 ਗ੍ਰਾਮ ਨੂੰ ਹੀ ਆਪਾਂ ਕਮਰਸ਼ਲ ਕੁਆਂਟੀਟੀ ਕਹਿੰਦੇ ਆ ਤੇ ਜਿਹੜੀ ਹੈਰੋਇਨ ਹੁੰਦੀ ਹੈ ਉਹਦੀ 250 ਗ੍ਰਾਮ ਜਿਹੜੀ ਕਮਰਸ਼ਲ ਕਵਰੀ ਹੁੰਦੀ ਹੈ ਤੇ ਇਹ ਉਸ ਤੋਂ ਜਿਆਦਾ ਇਪੋਰਟੈਂਟ ਹੈ ਜਿਆਦਾ ਨੁਕਸਾਨਦੇ ਹੈ ਤੇ ਜਿਆਦਾ ਇਸ ਨੂੰ ਮਤਲਬ ਮਹਿੰਗਾ ਰਚਾ ਕਿਚਰੋਸਿਟੀਆਂ ਦੇ ਵਿੱਚ ਇਹ ਪਹਿਲਾਂ ਵਰਤਿਆ ਜਾਂਦਾ ਸੀ ਜ਼ਿਆਦਾਤਰ ਹੁਣ ਸ਼ੁਰੇਖਾਰਾਂ ਦੇ ਵਿੱਚ ਵੀ ਆ ਹਾਂਜੀ ਇਹ ਆਪਣੀ ਜਿਹੜੀ ਇਹ ਤੁਸੀਂ ਕਹਿ ਸਕਦੇ ਇੱਕ 2024 ਦੇ ਵਿੱਚ ਇਹਦੀ ਬਰੰਦਗੀ ਹੋਈ ਸੀਗੀ ਤੇ ਇੱਕ ਆਪਣੇ ਹਣੀ 225 ਦੇ ਵਿੱਚ ਵੀ ਆਪਾਂ 400 ਗ੍ਰਾਮ ਪਹਿਲਾਂ ਅਮਰੰਦ ਕੀਤਾ ਸੀ ਤੇ ਆਹ ਤੀਜੀ ਰਿਕਵਰੀ ਕਹਿ ਸਕਦੇ ਆ ਆਪਣੇ ਇਸ ਏਰੀਆ ਦੇ ਵਿੱਚ ਜਿਹੜੀ 863 ਗ੍ਰਾਮ ਹੋਣਾ ਪਿਆ ਸਰ ਕੁਛਕਿਸ਼ ਤੋਂ ਇਹ ਚੀਜ਼ ਸਭ ਨੇ ਆਈ ਕਿ ਹੁਣ ਵੱਡੇ ਘਰਾਣਿਆਂ ਦੇ ਲੋਕ ਵੀ ਜਿਹੜੇ ਆ ਇਹ ਨਸ਼ਾ ਜਿਹੜਾ ਲੈਣ ਲੱਪੇ ਆ ਕਿਉਂਕਿ ਇਹ ਜਿਹੜਾ ਮਹਿੰਗਾ ਨਸ਼ਾ ਹੈਗਾ ਤੇ ਛੋਟਿਆਂ ਦੀ ਦਾ ਮਤਲਬ ਹੋਣਾ ਨਹੀਂ ਇਹ ਵੀ ਛੋਟੇ ਕਿਤੇ ਲੋਕਿਆ ਦੀ ਵਕਤੋਂ ਕਰਦੇ ਹੋਣਗੇ ਬਿਲਕੁਲ ਜੀ ਇਹ ਤਾਂ ਹੈਗਾ ਜਿਹੜਾ ਉਹਦੀ ਪੁਛਕਿਸ਼ ਵੈਸੇ ਚੱਲ ਰਹੀ ਹੈ ਵੀ ਜਿਹੜਿਆਂ ਨੂੰ ਉਹਨੇ ਸਪਲਾਈ ਹੋਰ ਕਰਨਾ ਸੀ ਅੱਗੇ ਤੇ ਉਸ ਬਾਰੇ ਸਭ ਜਿਹੜੀ ਸਾਰੀ ਉਹਦੇ ਕੁਸ਼ਲ ਦੇਸ਼ ਦੌਰਾਨ ਜਿਹੜੀ ਚੀਜ਼ਾਂ ਸਾਹਮਣੇ ਆਉਣਗੀਆਂ ਉਹ ਪਤਾ ਲੱਗ ਜਾਊਗਾ ਆਪਾਂ ਨੂੰ ਵੀ ਕਿੱਥੇ ਇਹਨੇ ਸਪਲਾਈ ਕਰਦਾ ਸੀ ਕਿਨੇ ਯੂਜ਼ ਕਰਦਾ ਸੀ ਕੀ ਬੈਰੋ ਕੀ ਹੈ ਸਰਪਸ